ਉੱਥੇ ਪਹੁੰਚੇ ਖੜੇ ਹੈ ਭਾਨੇ ਸਿੱਧੂ ਦੇ, ਉੱਥੇ ਬੜਾ ਚਿੰਤਾ ਵਿਅਕਤ ਕਰ ਰਹੇ ਹੈ, ਲੋਕਤੰਤਰ ਦੀ ਆਵਾਜ਼ ਦਬਾਈ ਜਾ ਰਹੀ ਹੈ, ਬੋਲਣ ਨਹੀਂ ਦਿੱਤਾ ਜਾ ਰਿਹਾ। ਮੈਂ ਉਸ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੂੰਗਾ, ਮੁੱਖ ਮੰਤਰੀ ਜੀ, ਵੀਹ ਦਿਨ ਪਹਿਲਾਂ ਤੁਹਾਡਾ ਕਾਂਗਰਸ ਦਾ ਮਲਹੋਤਰਾ ਸਾਹਿਬ, ਕਾਂਗਰਸ ਦਾ, ਹੁਣ ਜਦੋਂ ਲੋਕ ਤੁਹਾਨੂੰ ਉਹ ਸਟਾਇਰ ਵਰਤਾਉਣ ਲੱਗੇ ਹੈ, ਫਿਰ ਤੁਸੀਂ ਆਹ ਭਾਣਾ ਸਿੱਧੂ ਕਿਉਂ ਫੜ ਕੇ ਅੰਦਰ ਧੱਕ ਰੱਖਿਆ ਸਾਹਿਬ? ਕਿਉਂ ਅੰਦਰ ਧੱਕ ਰੱਖਿਆ? ਰੌਲਾ ਭਾਣੇ ਸਿੱਧੂ ਦਾ ਹੈ। ਉੱਥੇ ਜਿਹੜਾ ਅੱਜ ਪਰਸੋਂ ਸਿਮਰਜੀਤ ਮਾਨ ਉਹਨਾਂ ਨੂੰ ਫੜ ਕੇ ਅੰਦਰ ਕੀਤਾ, ਦੇਖੋ ਚੁੱਭਦੀ ਹੈ ਗੱਲ ਸਰਕਾਰ ਵਾਲਿਆਂ ਨੂੰ, ਖਾਸ ਆਦਮੀ, ਆਮ ਆਦਮੀ ਕੀ ਖਾਸ ਸਰਕਾਰ ਜੋ ਹੈ, ਇਹਨਾਂ ਨੂੰ ਚੁਭਣ ਲੱਗੀ ਆ ਗੱਲ। ਉਸ ਚੁਭਦੇ ਦੇ ਕਰਕੇ ਤੇ ਅੰਦਰ ਕੀਤਾ, ਨਹੀਂ ਤਾਂ ਲੋਕ ਗਾਣਗੇ। ਗੱਲ ਸੁਣ ਚੱਲਿਓ, ਜਦ ਆਪਾਂ ਨੂੰ ਦੇਖ ਕੇ ਪੰਜਾਬੀ ਹੋ ਕਹਿੰਦਾ ਆਓ ਵੀ ਚੱਲੇ, ਦੱਸੋ ਕਿਉਂ ਕਿੱਧਰ ਤੁਰੇ ਫਿਰਦੇ ਹੋ ਤੁਸੀਂ, ਆਹ ਨਾ ਕੁਆ ਲਿਓ, ਕਿਉਂਕਿ ਜੋ ਹਾਲਾਤ ਅੱਜ ਅਰਵਿੰਦ ਜੀ ਨੇ ਬੜੀ ਲਾਈਟਲੀ ਗੱਲ ਕੀਤੀ, ਮੈਂ ਦੇਖ ਰਿਹਾ ਸੀ ਕਿਸੇ ਨੇ ਗੌਰ ਨਹੀਂ ਕੀਤਾ ਕੀ ਵਾਪਰ ਰਿਹਾ ਸੰਗਰੂਰ ਦੇ ਵਿੱਚ। ਕਿਹੜਾ ਸੰਗਰੂਰ ਹੈ ਸਾਹਿਬ? ਉਹ ਸੰਗਰੂਰ ਹੈ ਜਿਹੜਾ ਖੁਦ ਮੁੱਖ ਮੰਤਰੀ ਦੀ ਧਰਤੀ ਹੈ। ਉਹ ਸੰਗਰੂਰ ਹੈ ਜਿਹਨੇ ਕਰੰਟ ਲਾਇਆ ਸਰਕਾਰ ਨੂੰ ਬਣਦੇ ਬਣਦੇ। ਅਜੇ ਤਾਂ ਹਨੀਮੂਨ ਹੀ ਨਹੀਂ ਚਾਲੂ ਹੀ ਨਹੀਂ ਹੋਇਆ ਸੀਗਾ, ਹਨੀਮੂਨ ਚਾਲੂ ਨਹੀਂ ਹੈ। ਹਰੇਕ ਸਰਕਾਰ ਦੇ ਇੱਕ ਹਨੀਮੂਨ ਪੀਰੀਅਡ ਹੁੰਦਾ, ਪੰਜ ਛੇ ਮਹੀਨੇ ਤਾਈਂ ਲੋਕ ਕਹਿੰਦੇ ਚਲੋ ਜੀ ਨਵਾਂ ਆਇਆ ਜਵਾਕ ਹੈ, ਅਜੇ ਮਗਰ ਲਰਨਰ ਲਿਖਿਆ ਹੋਇਆ ਹੈ, ਤੇ ਬਾਅਦ ਚ ਕੋਈ ਦੇਖ ਕੇ ਇਹਨਾਂ ਨੇ ਤਾਂ ਆਂਦੇ ਲੋਕਾਂ ਨੇ ਨਾਲ ਦੀ ਨਾਲ ਨੱਕ ਪਰਨੇ ਮਾਰਿਆ ਚਲਾ ਕੇ। ਉਹਦੇ ਬਾਵਜੂਦ ਅਕਲ ਨਹੀਂ ਆਈ ਸਾਹਿਬ। ਆ ਜੋ ਕੁਝ ਉੱਥੇ ਵਾਪਰ ਰਿਹਾ ਹੈ, ਕੱਲੇ ਨੌਜਵਾਨਾਂ ਦੇ ਉੱਤੇ ਨਹੀਂ ਅਰਵਿੰਦ ਜੀ, ਜੀਵਨ ਜੀ, ਆ ਜਿਹੜਾ ਹੋ ਰਿਹਾ ਕੱਲੇ ਕੋਈ ਆ ਨਹੀਂ ਵੀ ਨੌਕਰੀ ਮੰਗਣ ਵਾਲੇ ਆਏ ਬੈਠੇ ਸੀਗੇ। ਉੱਥੇ ਇੱਕ ਹੋਰ ਇਹਨਾਂ ਦਾ ਹੀ ਕੁਲੀਗ ਹੈ, ਬੁਰਾ ਨਾ ਮੰਨਿਓ, ਤੁਸੀਂ ਵੀ ਕਲਾਕਾਰ ਰਹੇ ਹੋ, ਤੁਸੀਂ ਵੀ ਲੋਕਾਂ ਦੇ ਭਾਵਨਾਵਾਂ ਵਿਅਕਤ ਕੀਤੀਆਂ, ਇੱਕ ਅੱਛੇ ਉੱਚੇ ਕਿਰਦਾਰ ਦੇ ਕਰੈਕਟਰਾਈਜ਼ ਕੀਤਾ ਤੁਸੀਂ, ਪਰ ਇਹਨਾਂ ਦੇ ਕੁਲੀਗ, ਕਿਉਂਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਜਿਹੜੇ ਖਿੱਤੇ ਚੋਂ ਆਏ ਹੈ ਤੇ ਜਿਹੜਾ ਇਹਨਾਂ ਨੇ ਆਪਣੇ ਆਪ ਕਹਿੰਦੇ ਵੀ ਮੈਂ ਸਾਰੀ ਉਮਰ ਐਜ਼ ਅ, ਮੈਂ ਤਾਂ ਲੋਕ ਤਾਂ ਕਹਿੰਦੇ ਕਮੇਡੀਅਨ, ਉਹ ਕਹਿੰਦੇ ਨਹੀਂ, I have been a satirist, satire ਕਰਦਾ ਮੈਂ। There is a difference, very fine line between comedy and a satire. ਤੇ ਕਹਿੰਦਾ ਮੈਂ ਤਾਂ ਸਟਾਇਰਿਸਟ ਹਾਂ। ਸਟਾਇਰ ਦਾ ਮਤਲਬ ਜਿਹੜੀ ਤਿੱਖੀ ਗੱਲ ਵੱਜੇ ਜਾ ਕੇ ਕਿਸੇ ਦੇ ਇੱਥੇ ਜਾ ਕੇ ਵੱਜੇ, ਸਟਾਇਰ ਕਰਦਾ ਰਿਹਾ। ਸਭ ਸਾਰੀ ਉਮਰ ਲੋਕਾਂ ਨੂੰ ਸਟਾਇਰ ਕੀਤਾ ਹੀ ਕੀਤਾ ਤੁਸੀਂ। ਹੁਣ ਜਦੋਂ ਲੋਕ ਤੁਹਾਨੂੰ ਉਹ ਸਟਾਇਰ ਵਰਤਾਉਣ ਲੱਗੇ ਹੈ, ਫਿਰ ਤੁਸੀਂ ਆਹ ਭਾਣਾ ਸਿੱਧੂ ਕਿਉਂ ਫੜ ਕੇ ਅੰਦਰ ਧੱਕ ਰੱਖਿਆ ਸਾਹਿਬ? ਕਿਉਂ ਅੰਦਰ ਧੱਕ ਰੱਖਿਆ? ਰੌਲਾ ਭਾਣੇ ਸਿੱਧੂ ਦਾ ਹੈ। ਉੱਥੇ ਜਿਹੜਾ ਅੱਜ ਪਰਸੋਂ ਸਿਮਰਜੀਤ ਮਾਨ ਉਹਨਾਂ ਨੂੰ ਫੜ ਕੇ ਅੰਦਰ ਕੀਤਾ, ਦੇਖੋ, I am diametrically opposed to what Simranjit Singh Mann stands for.
ਪਰ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਸਾਹਿਬ, ਸੁਨੀਲ ਨੂੰ ਚੰਗਾ ਲੱਗੇ, ਸੁਨੀਲ ਨੂੰ ਮਾੜਾ ਲੱਗੇ, ਲੋਕਾਂ ਨੇ ਚੁਣ ਕੇ ਵੋਟਾਂ ਪਾ ਕੇ ਜਿਤਾਇਆ ਹੈ ਤੇ ਇਹਨਾਂ ਦੇ ਨਾਸਾਂ 'ਚ ਧੂਏ ਦੇ ਕੇ ਆਮ ਆਦਮੀ ਪਾਰਟੀ ਦੇ ਜਿਤਾਇਆ। ਸੋ he has more right, ਮੇਰੇ ਨਾਲੋਂ ਜ਼ਿਆਦਾ ਹੱਕ ਹੈ ਉਹਨਾਂ ਨੂੰ ਇਹਨਾਂ ਦੇ ਖਿਲਾਫ ਬੋਲਣ ਦਾ। ਮੈਂ ਹੋ ਸਕਦਾ ਭਾਨੇ ਸਿੱਧੂ ਦਾ ਮੈਂ ਨਾ ਕਦੇ ਪਹਿਲਾਂ ਨਾ ਸੁਣਿਆ, ਨਾ ਮੈਂ ਉਹਨੂੰ ਜਾਣਦਾ, ਨਾ ਮੈਨੂੰ ਪਤਾ ਨਹੀਂ ਉਹਨੇ ਕਿਹੜੀ ਭਾਸ਼ਾ 'ਚ ਕੀ ਕਹਿਤਾ, ਪਰ ਜਿਹੜਾ ਮੈਨੂੰ ਲੋਕਾਂ ਤੋਂ ਪਤਾ ਲੱਗਿਆ ਵੀ ਉਹਨੇ ਬਹੁਤ ਹੀ ਕੋਈ ਤਿੱਖੇ ਸ਼ਬਦਾਂ ਦੇ ਵਿੱਚ ਕੋਈ ਗੱਲ ਕੀਤੀ ਹੈ ਜਾਂ ਲੋਕਾਂ ਦੇ ਜਿੱਥੇ ਜਾ ਕੇ ਉਹ ਮਸਲੇ ਚੱਕਦਾ, ਉਹ ਉਹਨਾਂ ਨੂੰ ਚੁੱਭਦੀ ਹੈ ਗੱਲ ਸਰਕਾਰ ਵਾਲਿਆਂ ਨੂੰ। ਖਾਸ ਆਦਮੀ, ਆਮ ਆਦਮੀ ਕੀ ਖਾਸ ਸਰਕਾਰ ਜੋ ਹੈ, ਇਹਨਾਂ ਨੂੰ ਚੁਭਣ ਲੱਗੀ ਆ ਗੱਲ। ਉਸ ਚੁਭਦੇ ਦੇ ਕਰਕੇ ਤੇ ਅੰਦਰ ਕੀਤਾ, ਅੰਦਰ ਹੋ ਕੇ ਜ਼ਮਾਨਤ ਹੋਣ ਲੱਗੀ, ਫਿਰ ਦੂਜਾ ਕੇਸ ਕਰਤਾ। ਪਰ ਹੈਰਾਨੀ ਦੀ ਗੱਲ ਅੱਜ ਮੈਨੂੰ ਆਹ ਗੱਲ ਇੱਥੇ ਸਟੇਜ ਤੇ ਜਦੋਂ ਆਪਾਂ ਆਏ ਤੇ ਸਾਰੇ ਨੌਜਵਾਨ ਸਾਥੀਆਂ ਨੂੰ ਜੁਆਇਨ ਕਰਾਉਣ ਵਾਸਤੇ ਆ, ਪਰ ਕਿਉਂਕਿ ਆਪੋਜੀਸ਼ਨ ਗੋਡੇ ਟੇਕ ਕੇ ਬੈਠੀ ਸਭ, ਕੰਮ ਆਪੋਜੀਸ਼ਨ ਦਾ ਸੀਗਾ ਉੱਥੇ, ਮੇਨ ਆਪੋਜੀਸ਼ਨ ਆਪਾਂ ਦਾ ਬੀਜੇਪੀ ਤੇ ਤਾਂ ਆਪਣੇ ਕੋਲ ਤਾਂ ਐਮਐਲਏ ਦੋ ਹੈ ਸਾਹਿਬ ਇੱਕ ਸੌ ਸਤਾਰਾਂ ਚੋਂ। ਜਿਹੜੀ ਮੇਨ ਆਪੋਜੀਸ਼ਨ ਪਾਰਟੀ ਹੈ ਉਹ ਤਾਂ ਘੀ ਸ਼ੱਕਰ ਹੋਈ ਫਿਰਦੀ ਹੈ, ਚੋਰ ਤੇ ਸਿਪਾਹੀ ਰਲੀ ਬੈਠੇ ਹੈ। ਤੇ ਮੈਂ ਅੱਜ ਹੁਣੇ ਗੱਡੀ 'ਚ ਮੈਂ ਆ ਰਿਹਾ, ਜਦੋਂ ਮੈਂ ਅਸੀਂ ਖਿੱਚ ਥੋੜੀ ਗੱਡੀ ਪਹੁੰਚੀ ਹੈ, ਕਿਹਾ ਸੀ ਧੋਬੀ ਜੀ ਨੂੰ ਮੈਂ ਤਿੰਨ ਵਜੇ ਤੇ ਪਹੁੰਚ ਜਾਊਂਗਾ ਕਿਉਂਕਿ ਮੈਂ ਉੱਥੇ ਕੋਈ ਸੋਸ਼ਲ ਆਬਲੀਗੇਸ਼ਨ ਸੀਗੀ, ਇਸ ਕਰਕੇ ਲੇਟ ਹੋ ਗਿਆ। ਤੇ ਪਤਾ ਲੱਗਿਆ ਕਹਿੰਦੇ ਇੱਕ ਕਾਂਗਰਸ ਦੇ ਪੂਰਵ ਮੁੱਖ ਮੰਤਰੀ ਉੱਥੇ ਪਹੁੰਚੇ ਖੜੇ ਹੈ ਭਾਨੇ ਸਿੱਧੂ ਦੇ, ਉੱਥੇ ਬੜਾ ਚਿੰਤਾ ਵਿਅਕਤ ਕਰ ਰਹੇ ਹੈ, ਲੋਕਤੰਤਰ ਦੀ ਆਵਾਜ਼ ਦਬਾਈ ਜਾ ਰਹੀ ਹੈ, ਬੋਲਣ ਨਹੀਂ ਦਿੱਤਾ ਜਾ ਰਿਹਾ। ਮੈਂ ਉਸ ਮੁੱਖ ਮੰਤਰੀ ਜੀ ਨੂੰ ਪੁੱਛਣਾ ਚਾਹੂੰਗਾ, ਮੁੱਖ ਮੰਤਰੀ ਜੀ, ਵੀਹ ਦਿਨ ਪਹਿਲਾਂ ਤੁਹਾਡਾ ਕਾਂਗਰਸ ਦਾ ਮਲਹੋਤਰਾ ਸਾਹਿਬ, ਕਾਂਗਰਸ ਦਾ ਕੱਲਾ ਆਪਣੇ ਪੰਜਾਬ ਦਾ ਨਹੀਂ, ਐਮਐਲਏ ਨਹੀਂ, ਨੈਸ਼ਨਲ ਇੰਡੀਅਨ ਨੈਸ਼ਨਲ ਕਾਂਗਰਸ ਦੇ ਔਰ ਨਾ ਕਿਤੇ ਗਿਆ ਹੋਣਾ ਉਧਰਲੇ ਪਾਸੇ, ਉੱਥੇ ਪਰਚਾ ਠੋਕਤਾ ਤੇ ਇਹਨਾਂ ਤੇ ਠੋਕਤਾ। ਤੇ ਇੰਨਾ ਹੀ ਤੁਹਾਨੂੰ ਲੋਕਤੰਤਰ ਦੀ ਚਿੰਤਾ ਸੀਗੀ ਤਾਂ ਸੁਖਪਾਲ ਖਹਿਰੇ ਵਾਲੇ ਟਾਈਮ ਤਾਂ ਨਹੀਂ ਜਾ ਕੇ ਕੋਈ ਬੋਲਿਆ ਸਾਹਿਬ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੂੰ ਕੋਈ ਲੋਕਤੰਤਰ ਦੀ ਚਿੰਤਾ ਨਹੀਂ ਸਾਹਿਬ, ਇਹ ਤਾਂ ਆਪਣੀਆਂ ਕਿੜਾਂ ਕੱਢੀ ਜਾਂਦੇ ਆ, ਇਹ ਪੰਜਾਬ ਦੇ ਹਿਤੈਸ਼ੀ ਨਹੀਂ। ਪੰਜਾਬ ਦੇਖੋ ਕਿਸੇ ਨੇ ਨਹੀਂ ਆ ਕੇ ਬਚਾਉਣਾ ਸਾਹਿਬ। ਤੁਸੀਂ ਕਹੋ ਵੀ sunil jakhar ਆਇਆ ਤਾਂ sunil jakhar ਕੋਈ ਕਰ ਦੂਗਾ, ਨਹੀਂ ਸਾਹਿਬ। ਤੁਸੀਂ ਕਹੋ ਵੀ ਉੱਥੇ ਸੁਖਬੀਰ ਬਾਦਲ ਯਾਤਰਾ ਕੱਢੀ ਜਾਂਦੇ ਆ, ਪੰਜਾਬ ਦਾ ਨਹੀਂ ਕੋਈ ਬਚਾ ਸਕਦਾ ਸਾਹਿਬ। ਉਧਰਲੇ ਪਾਸੇ ਕੋ ਹੋਰ ਨਵਾਂ ਵਿਜੀਲੈਂਟ ਉਧਰ ਪੈਦਾ ਹੋਇਆ ਰਾਮਪੁਰੇ ਫੂਲ ਕੰਨੀ, ਉਹ ਵੀ ਇੱਕ ਵੀਰ ਆਪਦੀ ਕੱਢੀ ਜਾਂਦਾ। ਇੱਕ ਆ ਭਾਨੇ ਸਿੱਧੂ ਹੋਰੀ ਆ ਗਏ, ਪਤਾ ਨਹੀਂ ਕਿੰਨੇ ਕੁ ਭਾਨੇ ਤੇ ਕਿੰਨੇ ਕੁ ਫਾਨੇ ਆ ਕੇ ਲੱਗਣਗੇ। ਪੰਜਾਬ ਨੂੰ ਕਿਸੇ ਨੇ ਨਹੀਂ ਬਚਾਉਣਾ, ਪੰਜਾਬ ਨੂੰ ਤੁਸੀਂ ਬਚਾਓਗੇ ਜੇ ਬਚਾਓਗੇ ਤਾਂ ਸਾਹਿਬ।